ਧੂਰੀ ਵੱਲੋਂ ਹੀ ਇਹ ਇੱਕ ਦੋ ਮੈਂਬਰੀ ਗਰੋਹ ਬਰਾਮਦ ਇਹਨਾਂ ਨੇ ਇੱਕ ਅਰੈਸਟ ਕੀਤਾ ਵਾ, ਜਿਸ ਦੇ ਵਿੱਚ ਬਿਕਰਮਜੀਤ ਸਿੰਘ ਉਰਫ ਪੁੱਤਰ ਹੇਮਰਾਜ ਵਾਸੀ ਭਾਰਤ ਨਗਰ ਧੂਰੀ ਅਤੇ ਅੰਮ੍ਰਿਤਪਾਲ ਸਿੰਘ ਬੇਨੜਾ ਹਾਲ ਧੂਰੀ, ਇਹਨਾਂ ਦੇ ਖਿਲਾਫ ਤਕਰੀਬਨ ਪਹਿਲਾਂ 8-10 ਪਰਚੇ ਦਰਜ ਸਨ। ਇਹਨਾਂ ਨੂੰ ਜਦੋਂ ਕਾਬੂ ਕੀਤਾ ਗਿਆ ਤਾਂ ਇਹਨਾਂ ਤੋਂ 4 ਮੋਟਰਸਾਈਕਲ, 6 ਲੁਧਿਆਣਾ ਤੋਂ ਚੋਰੀ ਕੀਤੇ ਹੋਏ ਸੀ, 6 ਮੋਟਰਸਾਈਕਲ ਪਟਿਆਲਾ ਤੋਂ ਚੋਰੀ ਕੀਤੇ ਹੋਏ ਸੀ, ਇੱਕ ਕਾਰ ਜੈਨ ਜੋ ਕਿ ਫਤਿਹਗੜ੍ਹ ਗੁਰੂ ਸਾਹਿਬ ਘਰ ਦੀ ਆਪਣੀ ਜਿਹੜੀ ਪਾਰਕਿੰਗ ਸੀ ਉੱਥੋਂ ਚੋਰੀ ਕੀਤੀ ਹੋਈ ਸੀਗੀ। ਤੋ ਇਹਨਾਂ ਤੋਂ ਦੋਹਾਂ ਦੋਸ਼ੀਆਂ ਤੋਂ ਇਹਨਾਂ ਦੇ ਖਿਲਾਫ ਬਰਾਮਦਗੀ ਕਰਕੇ ਅਤੇ ਇਹਨਾਂ ਦੇ ਖਿਲਾਫ ਜਿਹੜਾ ਆਪਣਾ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹੁਣ ਪੁਲਿਸ ਰਿਮਾਂਡ 'ਤੇ ਲਿਆ ਗਿਆ ਹੈ। ਇਹ ਜੋ ਜਿਹੜੀਆਂ ਦੋ ਚੋਰੀਆਂ ਦੇ ਗੈਂਗ ਸੀਗੇ, ਉਹ ਸੰਗਰੂਰ ਪੁਲਿਸ ਵੱਲੋਂ ਜਿਹੜਾ ਆਪਣਾ ਇਹਨਾਂ ਨੂੰ ਫੜ ਕੇ ਅਤੇ ਇਹਨਾਂ ਨੂੰ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਅਤੇ ਹੋਰ ਵੀ ਜਿਹੜੇ ਇਹਨਾਂ ਬਰਾਮਦਗੀਆਂ ਹੋਣ ਦੀ ਚਾਂਸ ਹੈਗੇ। Thank you.
Sir, ਇੱਕ ਭਵਾਨੀਗੜ੍ਹ ਦੀ ਸਿਵਲ ਹਸਪਤਾਲ ਦੇ ਵਿੱਚ ਚੋਰੀ ਬਰਾਮਦ ਵੀ ਹੋ ਚੁੱਕੀ ਹੈ, ਬੰਦੇ ਵੀ ਅਰੈਸਟ ਹੋਏ ਨੇ, ਉਹ ਪੀਸੀ ਕਿਉਂ ਨਹੀਂ ਕੀਤੀ ਜਾ ਰਹੀ ਪੁਲਿਸ ਵੱਲੋਂ, ਕੀ ਕਾਰਨ?
ਨਹੀਂ, ਉਹ I think PC ਹੋ ਗਈ ਮੇਰੇ ਖਿਆਲ। ਉਹ ਤਾਂ ਬਰਾਮਦਗੀ ਅਸੀਂ ਬੜੀ ਮਿਹਨਤੀ ਨਾਲ ਜਿਹੜਾ ਡਾਕਟਰ ਬਿਕਰਮਜੀਤ ਦੇ ਚੋਰੀ ਹੋਈ ਸੀ, ਉਹ 'ਚ ਸਾਡੀ ਸੀਆਈਏ ਦੀ ਟੀਮ ਨੇ ਬੜੀ ਮਿਹਨਤ ਕਰਕੇ ਉਹ ਬੰਦਿਆਂ ਨੂੰ ਅਰੈਸਟ ਕਰਕੇ ਅਤੇ ਉਹਨਾਂ ਸਾਮਾਨ ਦੀ ਬਰਾਮਦਗੀ ਹੋ ਚੁੱਕੀ ਹੈ।
ਮੀਡੀਆ ਸਾਹਮਣੇ ਕਿਉਂ ਨਹੀਂ ਲਿਆਂਦਾ ਗਿਆ ਉਹਨਾਂ?
ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਪਿਛਲੇ ਕਾਫੀ ਦਿਨਾਂ ਤੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਧੂਰੀ ਅਤੇ ਸ਼ਹਿਰ ਸੰਗਰੂਰ ਵਿਖੇ ਚੋਰੀਆਂ ਹੋਈਆਂ ਸੀਗੀਆਂ, ਜਿਸ ਦੇ ਤਹਿਤ ਮਾਨਯੋਗ ਸਰਦਾਰ ਸਰਤਾਜ ਸਿੰਘ ਚਹਿਲ ਜੀ IPS SSP ਸਾਹਿਬ ਸੰਗਰੂਰ ਵੱਲੋਂ ਉਹਨਾਂ ਦੀਆਂ ਸਖਤ ਹਦਾਇਤਾਂ 'ਤੇ ਇੱਕ ਵਿਸ਼ੇਸ਼ ਟੀਮ ਬਣੀ, ਜਿਸ ਦੇ ਵਿੱਚ DSP D Virk ਸਾਹਿਬ, DSP Dhuri Daman ਜੀ, DSP Sukhdev ਜੀ ਅਤੇ SHO city Dhuri Sardar Jasvir Singh inspector. ਇਹਨਾਂ ਨੇ ਜਿਹੜਾ ਕਾਫੀ ਮਿਹਨਤ ਦੇ ਨਾਲ ਅਤੇ ਆਪਣੇ ਟੈਕਨੀਕਲੀ ਅਤੇ ਹਿਊਮਨ ਰਿਸੋਰਸ ਨੂੰ ਵਰਤਦੇ ਹੋਏ ਇਹਨਾਂ ਨੇ ਇੱਕ ਪੰਜ ਵਿਅਕਤੀਆਂ ਦਾ ਇੱਕ ਗਰੋਹ ਫੜਿਆ, ਜਿਸ ਦੇ ਵਿੱਚ ਤੇਗਵੀਰ ਸਿੰਘ ਉਰਫ ਰਵੀ ਉਰਫ ਮੋਦੀ, ਕੁਲਜੀਤ ਸਿੰਘ, ਕੁਲਦੀਪ ਸਿੰਘ, ਸਲਮਾਨ ਖਾਨ, ਬਾਦਲ, ਇਹ ਪੰਜ ਬੰਦੇ ਜੋ ਕਿ ਮਿਤੀ 20/9/25 ਨੂੰ ਏਐਸਆਈ ਦਰਸ਼ਨ ਸਿੰਘ ਨੂੰ ਇਤਲਾਹ ਮਿਲੀ ਕਿ ਇਹ ਆਬਾਦ ਜਨਤਾ ਨਗਰ ਬੈਕ ਸਾਈਡ 'ਤੇ ਬੈਠੇ ਕੋਈ ਸਲਾਹ ਮਸ਼ਵਰਾ ਕਰ ਰਹੇ ਨੇ, ਕਿਸੇ ਵਾਰਦਾਤ ਨੂੰ ਜਿਹੜਾ ਇਹ ਅੰਜਾਮ ਦੇਣਗੇ, ਜਿਹਦੇ ਤਹਿਤ ਇਹਨਾਂ ਨੇ ਰੇਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 171 20/9/25 ਅਧੀਨ ਧਾਰਾ 310, 310, 303 IPC city Dhuri ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਅਤੇ ਇਹਨਾਂ ਤੋਂ ਉਸ ਵੇਲੇ ਮੌਕਾ ਤੋਂ ਜਿਹੜਾ ਇੱਕ ਮੋਟਰਸਾਈਕਲ ਮਾਰਕਾ ਸਪਲੈਂਡਰ, ਰਾਡ ਲੋਹਾ, ਛੋਟੀ ਕਿਰਪਾਨ, ਦੋ ਦਾਅ, ਇੱਕ ਖੰਡਾ ਲੋਹਾ ਅਤੇ ਇੱਕ ਪੇਚਕਸ ਬਰਾਮਦ ਕੀਤੇ ਗਏ। ਦੌਰਾਨੇ ਪੁੱਛਗਿੱਛ ਜਦੋਂ ਇਹਨਾਂ ਦੇ ਪੁਲਿਸ ਰਿਮਾਂਡ ਲਿਆ ਗਿਆ ਤਾਂ ਇਹਨਾਂ ਨੇ, ਇਸ ਗੈਂਗ ਨੇ ਤਕਰੀਬਨ 8 ਤੋਂ 9 ਚੋਰੀਆਂ ਜੋ ਕਿ ਸਿਟੀ ਧੂਰੀ, ਸਿਟੀ ਸੰਗਰੂਰ, ਦਿੜਬਾ ਅਤੇ ਮਲੇਰਕੋਟਲਾ ਵਿਖੇ ਕਰਨੀਆਂ ਪਾਈਆਂ ਗਈਆਂ, ਜਿਹਦੇ ਤਹਿਤ ਇਹਨਾਂ ਤੋਂ ਜਿਹੜਾ ਬਰਾਮਦਗੀ ਜਿਹੜੀ ਕੀਤੀ ਗਈ ਆ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਸਾਊਂਡ ਬਾਰ ਟੈਸਕੋ ਕੰਪਨੀ ਦੀ, ਇੱਕ ਵੱਡੀ ਹੈੱਡਫੋਨ, ਇੱਕ ਹੈੱਡਫੋਨ ਟੈਸਕੋ ਸਮਰਾਟ, ਦੋ ਵੱਡੀਆਂ ਘੜੀਆਂ, ਦੋ ਅਲਟਰਾਜਿਨ ਅਡਾਪਟਰ, ਚਾਰ ਟੈਸਕੋ ਕੰਪਨੀ ਦੇ, ਇੱਕ ਡੱਬਾ ਘੜੀਆਂ ਅਲਟਰਾ ਜਿਸ ਤਿੰਨ ਘੜੀਆਂ, ਇੱਕ ਏਅਰਪੋਰਟ ਟੈਸਕੋ ਕੰਪਨੀ ਵਿੰਗਸ ਬਲੂ ਪਲੇਪੋਰਟ, ਦੋ ਐਪਲੀ ਬੈਟਰੀਆਂ ਅਤੇ ਇਸ ਤੋਂ ਇਲਾਵਾ ਕਾਫੀ ਜਿਹੜੇ ਆਪਣਾ ਮੋਬਾਈਲ ਉਹਨਾਂ ਤੋਂ ਬਰਾਮਦ ਹੋਏ, ਜੋ ਕਿ ਇਹ ਮੋਬਾਈਲ ਕੌਲਾਂ ਪਾਰਕ ਜਿਹੜਾ ਆਪਣਾ ਸੰਗਰੂਰ ਹੈਗਾ ਉੱਥੇ ਦੁਕਾਨ ਸੀਗੀ, ਉੱਥੇ ਚੋਰੀ ਕੀਤਾ ਇਹਨਾਂ ਨੇ। ਉਹਨਾਂ ਦਾ ਜੋ ਉੱਥੇ ਪਰਚਾ ਦਰਜ, ਸਿਟੀ ਸੰਗਰੂਰ ਪਰਚਾ ਦਰਜ ਹੋਇਆ, ਉਹਨਾਂ ਤੋਂ ਜੋ ਚੋਰਾਂ ਤੋਂ ਇਹ ਸਾਰੀ ਜਿਹੜੀ ਆ ਰਿਕਵਰੀ ਕਰਵਾਈ ਜਾ ਚੁੱਕੀ ਆ ਅਤੇ ਇਹਨਾਂ ਦੇ ਜਿਹੜੇ ਖਿਲਾਫ ਮੁਕੱਦਮੇ ਸੀਗੇ ਉਹ ਇੱਕ ਮਲੇਰਕੋਟਲਾ ਸਿਟੀ ਵਿਖੇ ਦਰਜ ਸੀ, ਇੱਕ ਸਿਟੀ ਸੰਗਰੂਰ ਵਿਖੇ ਦਰਜ ਹੈ ਅਤੇ ਤਿੰਨ ਪਰਚੇ ਜਿਹੜੇ ਹੈਗੇ ਨੇ ਸਿਟੀ ਧੂਰੀ ਵਿਖੇ ਦਰਜ ਹਨ। ਤੋ ਇਹ ਇੱਕ ਸਾਡੀ ਜਿਹੜੀ ਆ ਸੰਗਰੂਰ ਪੁਲਿਸ ਵੱਲੋਂ ਖਾਸ ਕਰਕੇ ਸਿਟੀ ਧੂਰੀ ਪੁਲਿਸ ਨੇ ਇਹ ਵਿੱਚ ਇਹਨਾਂ ਨੂੰ ਫੜ ਕੇ ਅਤੇ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਅਤੇ ਪੁਲਿਸ ਰਿਮਾਂਡ 'ਤੇ ਅਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਕੋਈ ਘਟਨਾਵਾਂ ਨੇ ਉਹ ਅਸੀਂ ਪਤਾ ਕਰਾ ਰਹੇ ਹਾਂ। ਮਹਿੰਗੇ ਹੈਗੇ ਆ, ਪੁਰਾਣੇ ਮੋਬਾਈਲ ਹੈਗੇ ਆ, ਮਤਲਬ ਜੋ ਸਮਾਨ, ਕਿਉਂਕਿ ਮੋਬਾਈਲ ਨਵੇਂ ਵੀ ਸੀ, ਹੈੱਡਫੋਨ, ਕਿਉਂਕਿ ਅੱਜ ਕੱਲ੍ਹ ਜਿਹੜੇ ਹੈੱਡਫੋਨ ਨੇ, ਈਅਰਫੋਨ ਪੋਡ ਨੇ ਬਹੁਤ ਮਹਿੰਗੇ ਆ, ਤਾਂ ਉਹ ਤਕਰੀਬਨ ਆਪਣੀ ਜਿਹੜੀ ਇਹ 2 ਕੁ ਲੱਖ ਰੁਪਏ ਦੀ I think ਇਹ ਜਿਹੜੀ ਹੈਗੀ ਆ ਜ਼ਿਆਦਾ ਹੋ ਸਕਦੀ ਹੈ ਇਹ ਤੋਂ ਆਪਣਾ ਜਿਹੜੀ ਅਮਾਊਂਟ ਆ, ਅਤੇ ਬਟ ਜੋ ਸਮਾਨ ਚੋਰੀ ਹੋਇਆ ਉਸ ਦੇ ਪੈਰਲਲ ਜਿਹੜਾ ਅਸੀਂ ਸਾਰਾ ਸਮਾਨ ਇਹ ਬਰਾਮਦ ਕਰ ਲਿਆ।
ਜਿਹੜਾ ਸਰ ਉਹ ਕੈਸ਼ ਚੋਰੀ ਕਰਕੇ ਲੈ ਗਏ ਸੀ, ਉਹ ਵੀ ਬਰਾਮਦ ਹੋਇਆ ਜੀ ਕੋਲਾ ਪਰ?
ਹਾਂਜੀ,
ਜਿਹੜਾ ਕੈਸ਼ ਚੋਰੀ ਕਰੇ ਸੀ।
ਕੈਸ਼ ਚੋਰੀ ਉਹਦੇ ਬਾਰੇ ਜਿਹੜਾ ਪੁੱਛ ਕੀਤੀ ਆ ਕੁਛ, ਕਿਉਂਕਿ ਇਹ ਕੁਛ ਖਾ ਪੀ ਗਏ, ਨਸ਼ਾ ਪੱਤਾ ਵੀ ਕੀਤਾ ਅਤੇ ਬਾਕੀ ਜਿਹੜੀ ਹਜੇ ਔਨ ਪੁਲਿਸ ਰਿਮਾਂਡ ਨੇ ਅਤੇ ਇਹ ਰਿਕਵਰੀ ਤੋਂ ਇਲਾਵਾ ਵੀ ਅਸੀਂ ਹੋਰ ਰਿਕਵਰੀ ਕਰ ਰਹੇ ਹਾਂ।